ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪੰਜਵਾਂ ਰਿ ਸ਼ੇਵਾ ਅਸ਼ਟਪਦੀ ਏਕ ਓ ਅੰਕਾਰ ਸਤ ਗੁਰ ਪਰਸਾਦ ਜੋ ਜੋ ਜੁਨੀ ਆਇਓ ਤੇਹੇ ਤੇਹੇ ਓਰ ਜਾਇਓ ਮਾਨਸ ਜਨਮ ਸੰਜੋਗ ਪਾਇਆ ਤਾਕੀ ਹੈ ਓਟ ਸਾਦ ਰੱਖੋ ਦੇ ਕਰ ਹਾਥ ਕਰ ਕਿਰਪਾ ਮੇਲੋ ਹੋ ਹਰ ਰਾਇਆ ਜੋ ਜੋ ਜੁਨੀ ਆਇਓ ਤੇਹ ਤੇਹ ਓਰ ਜਾਇਓ ਮਾਨਸ ਜਨਮ ਸੰਜੋਗ ਪਾਇਆ ਤਾ ਕੀ ਹੈ ਓਟ ਸਾਦ ਰਾਖੋ ਦੇ ਕਰ ਹਾਥ ਕਰ ਕਿਰਪਾ ਮੇਲੋ ਹੋ ਹਰ ਰਾਇ ਆਨਕ ਜਨਮ ਭਰਮ ਥੇਤ ਨਹੀਂ ਪਾਈ ਕਰੋ ਸੇਵਾ ਗੁਰ ਲਾਗੋ ਚਰਨ गोविंद जी का मार्ग देहो जीव ताई रहा ओं आनक उपाव करो माया को बचित धर मेरी मेरी करत साध ही विहावे ਕੋਈ ਐ ਸੋਰ ਭੇਟ ਸੰਤ ਮੇਰੀ ਲਾਹੈ ਸਗਲ ਚਿੰਤ ਠਾਕੁਰ ਸਿਉ ਮੇਰਾ ਰੰਗ ਲਾਵੈ ਪੜੇ ਰੇ ਸਗਲ ਬੀਦ ਨਹ ਚੋਕੈ ਮਨ ਭੀਦ ਇਕ ਖਿੰਨਾ ਧੀਰ ਹੈ ਮੇਰੇ ਘਰ ਕੇ ਪੰਚਾ ਕੋਈ ਐਸੋਰੇ ਭਗਤ ਜੋ ਮਾਇਆ ਤੇ ਰਹਤ ਇਕ ਅੰਮ੍ਰਿਤ ਨਾਮ ਮੇਰੇ ਹਿਰਦੈ ਸਿੰਚਨ ਜੇ ਤੇਰੇ ਤੀਰਥ ਨਾਈ ਅਹੰ ਬੋਧ ਮੈਲ ਲਾਏ ਕਰ ਕੋ ਠਾਕੁਰ ਇਕ ਤੇ ਨ ਮੰਨੇ ਕਾਦ ਪਾਵੋ ਸਾਧ ਸੰਗ ਹਰ ਹਰ ਸਦਾ ਆਨੰਦ ਗਿਆਨ ਅੰਜਨ ਮੇਰਾ ਮਨ ਈਸ਼ ਨਾਨੇ ਸਗਲ ਆਸਰਮ ਕੀਨੇ ਮਨੁ ਆਨਹਿ ਪਤੀਨੇ ਬਵੇ ਕਹੀਨ ਦੇਹੀ ਧੋਏ ਕੋਈ ਪਾਈਐ ਰੇ ਪੁਰਖ ਵਿਦਾਤ ਪਾਰ ਬ੍ਰਹਮ ਕੈ ਰੰਗ ਰਤਾ ਮੇਰੇ ਮਨ ਕੀ ਦਰਮਤ ਮਾਲਕ ਹੋਈ ਕਰਮ ਧਰਮ ਜੁਗਤ ਨਿਮਖ ਨਾ ਹੇਤ ਕਰਤਾ ਗਰਬ ਗਰਬ ਪੜੈ ਕਹੀ ਨਾ ਲੇਖੈ ਜਿਸ ਭੇਟੀਐ ਸਫਲ ਮੂਰਤ ਕਰ ਸਦਾ ਕੀਰਤ ਗੁਰ ਪ੍ਰਸਾਦ ਕੋ ਨੀਤਰੋ ਦੇਖੈ ਮਨ ਹਠ ਜੋਕ ਮਾਵੇ ਤਿਲ ਨਾ ਲੇਖੈ ਪਾਵੇ ਬਗਲ ਜਿਉ ਧਿਆਨ ਲਾਵੇ ਮਾਇਆ ਰੇ ਧਾਰੀ ਕੋਈ ਐ ਸੋਰੀ ਸੁਖ ਹੈ ਦਾਈ ਪਰਾਵ ਕੀ ਕਥਾ ਸੁਨਾਈ ਤਿਸ ਭੇਟੇ ਗਤ ਹੋਏ ਹਮਾਰੀ ਸੋ ਪਰਸਨ ਗੋਪਾਲ ਰਾਏ ਕਾਟਰੇ ਬੰਦਨ ਮਾਈ ਗੁਰ ਕੈ ਸ਼ਬਦ ਮੇਰਾ ਮਨ ਰਾਤਾ ਸਦਾ ਸਦਾ ਆਨੰਦ ਭੇਟਿਓ ਨਿਰਭੈ ਗੋਵਿੰਦ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਦਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਦਾ ਰਹਾਉ ਦੂਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ